तो राम राम भाई सारे भाइयों ने, मैं थारा भाई Shilu balhara। तो सत्ताईस तारीख ना भाई windsor kabaddi cup होने जा रहा है, तो सारे भाई पहुंचो, बहुत बढ़िया टूर्नामेंट हुआ। जितनी भी टीम यार टोरंटो खेलने सारी पहुंचे, सारे प्लेयर पहुंचे, तो सारे भाई पहुंचो और टूर्नामेंट की रौनक बढ़ाओ। धन्यवाद।
ਖਾਲਸਾ, ਵਾਹਿਗੁਰੂ ਜੀ ਫਤਿਹ। ਸਤਾਈ ਜੁਲਾਈ ਨੂੰ windsor ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ, Kabaddi ਕੱਪ। ਮੇਰੇ ਵੀਰ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਤੀਸਰਾ Kabaddi ਕੱਪ ਹੋਣ ਜਾ ਰਿਹਾ ਵਾ। ਸਾਰੇ ਉੱਥੇ ਪਲੇਅਰ ਆਉਣਗੇ, ਖੇਡਣਗੇ। ਮੇਰੇ ਵੀਰ ਆਓ, ਮੇਰੇ ਵੀਰ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਤੇ ਆਨੰਦ ਮਾਣੋ Kabaddi ਕੱਪ ਦਾ। ਤੀਸਰਾ Kabaddi ਕੱਪ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ Kabaddi ਪਲੇਅਰ ਦੀਪ ਜਬੁਰਜੀ। ਸਤਾਈ ਤਰੀਕ ਨੂੰ ਕੈਨੇਡਾ windsor ਵਿੱਚ ਬਹੁਤ ਤਗੜਾ Kabaddi ਕੱਪ ਕਰਾਇਆ ਜਾ ਰਿਹਾ ਹੈ, ਜਿੱਥੇ ਕਿ ਆਪਣੇ ਵੱਡੇ ਵੀਰ ਨਵਦੀਪ ਭੋਗਲ, ਮਣੀ ਦਿਓਲ ਤੇ ਸੁੱਖੀ ਚੰਦੀ ਵੱਲੋਂ ਖੁੱਲ੍ਹੇ ਸੱਦੇ ਆ। ਸਾਰਿਆਂ ਨੂੰ ਬੇਨਤੀ ਆ, ਪਹੁੰਚੋ ਤੇ ਮੇਲੇ ਦੀ ਰੌਣਕ ਵਧਾਓ। ਸਤਿ ਸ੍ਰੀ ਅਕਾਲ ਜੀ।